ਬੀਜੇਪੀ ਦੀ ਸਰਕਾਰ ਨੇ ਬਾਰਡਰਾਂ ਦੇ ਉੱਤੇ ਤਸ਼ੱਦਦ ਢਾਹ ਕੇ ਸਾਡਾ ਨੌਜਵਾਨ ਯੰਗ ਮੁੰਡਾ ਬਾਈ ਤੇਈ ਸਾਲ ਦਾ, ਜਿਹੜਾ ਪੁਲਿਸ ਦੀਆਂ ਗੋਲੀਆਂ ਦੇ ਨਾਲ ਸ਼ਹੀਦ ਕਰਤਾ। ਅੱਜ ਅਸੀਂ ਸਾਰੇ ਭਾਰਤ ਦੇ ਵਿੱਚ ਅਮਿਤ ਸ਼ਾਹ ਦੇ ਤੇ ਖੱਟਰ ਦੇ ਤੇ ਅਨਿਲ ਵਿਜ ਦੇ ਤਿੰਨਾਂ ਦੇ ਪੁਤਲੇ ਫੂਕ ਰਹੇ ਹਾਂ। ਸੈਂਕੜਿਆਂ ਦੀ ਗਿਣਤੀ 'ਚ ਟਰੈਕਟਰ ਭੰਨ ਤੇ ਤੇ ਉਹ ਸਾਡਾ ਨੌਜਵਾਨ ਬੇਟਾ, ਨੌਜਵਾਨ ਮੁੰਡਾ ਉਹ ਸਾਡੇ ਹੱਥੋਂ ਖੋਹ ਲਿਆ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ ਪੁਤਲੇ ਸਾੜੇ ਗਏ ਨੇ। ਪੁਤਲੇ ਸਾੜੇ ਗਏ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ, ਹਰਿਆਣੇ ਦੇ ਮੁੱਖ ਮੰਤਰੀ ਖੱਟਰ ਦਾ, ਹਰਿਆਣੇ ਦੇ ਗ੍ਰਹਿ ਮੰਤਰੀ ਅਨਿਲ ਵਿਜ ਦਾ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਪੁਤਲੇ ਸਾੜੇ ਗਏ ਨੇ ਤੇ ਰੋਸ ਪ੍ਰਦਰਸ਼ਨ, ਨਾਅਰੇਬਾਜ਼ੀ ਕੀਤੀ ਗਈ ਆ ਕਿ ਕਿਸਾਨ ਨੌਜਵਾਨ ਖਨੌਰੀ ਬਾਰਡਰ ਤੇ ਮੌਤ ਹੋਈ ਆ, ਕਿਤੇ ਨਾ ਕਿਤੇ ਕਤਲ ਕੀਤਾ ਗਿਆ। ਇੱਥੋਂ ਤੱਕ ਕਿਸਾਨਾਂ ਨੇ ਕਿਹਾ ਕਿ ਸਰਕਾਰਾਂ ਨੇ ਜਿਹੜੀਆਂ ਉਹ ਕਿਸਾਨਾਂ ਨਾਲ ਸ਼ਰੇਆਮ ਧੱਕੇਸ਼ਾਹੀ ਤੇ ਉਤਰੀਆਂ ਨੇ, ਇੱਥੋਂ ਤੱਕ ਗੱਲਬਾਤ ਆਖੀ ਆ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਤੇ ਕਿਸਾਨ ਆਗੂਆਂ ਨਾਲ ਗੱਲਬਾਤ ਕਰਾਵਾਂਗੇ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਕਪਿਆਲ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬੇ ਦੇ ਮੀਤ ਪ੍ਰਧਾਨ ਗੁਰਮੀਤ ਸਿੰਘ ਭੱਟੀਵਾਲ, ਸੋ ਵੱਡੀ ਗਿਣਤੀ 'ਚ ਆਗੂ ਇੱਥੇ ਪਹੁੰਚੇ ਅਤੇ ਉਹਨਾਂ ਨੇ ਨੈਸ਼ਨਲ ਹਾਈਵੇ ਬਠਿੰਡਾ ਚੰਡੀਗੜ੍ਹ ਤੇ ਪੁਤਲਾ ਸਾੜਿਆ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਕਿ ਪੁਤਲਾ ਇੱਥੇ ਸਾੜਿਆ ਤੇ ਆਗੂਆਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ।
ਮੇਰਾ ਨਾਮ ਗੁਰਮੀਤ ਸਿੰਘ ਕਪਿਆਲ, ਜ਼ਿਲ੍ਹਾ ਪ੍ਰਧਾਨ ਬੀਕੇਯੂ ਰਾਜੇਵਾਲ। ਇਹ ਸੰਯੁਕਤ ਮੋਰਚੇ ਦਾ ਫੈਸਲਾ ਹੈ ਜੀ, ਜੋ ਸਾਡਾ ਪਹਿਲਾਂ ਤੋਂ ਚੱਲ ਰਿਹਾ ਪ੍ਰੋਗਰਾਮ। ਜਿਵੇਂ ਅਸੀਂ ਪੰਦਰਾਂ ਤਰੀਕ ਨੂੰ ਟੋਲ ਪਲਾਜ਼ੇ ਫ੍ਰੀ ਕਰਾਏ ਨੇ, ਸੋਲਾਂ ਤਰੀਕ ਨੂੰ ਭਾਰਤ ਬੰਦ ਕੀਤਾ ਅਤੇ ਤਿੰਨ ਦਿਨ ਬੀਜੇਪੀ ਦੇ ਆਗੂਆਂ ਦੇ ਧਰਨੇ ਦਿੱਤੇ ਨੇ, ਤੇ ਅੱਜ ਇਹ ਪੁਤਲੇ ਫੂਕਣ ਦਾ ਪ੍ਰੋਗਰਾਮ ਸਾਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਰੱਖਿਆ ਗਿਆ ਹੈ ਕਿਸਾਨੀ ਮੰਗਾਂ ਨੂੰ ਲੈ ਕੇ। ਜੋ ਸਾਡੀਆਂ ਰਹਿੰਦੀਆਂ ਮੰਗਾਂ ਨੇ ਅੰਦੋਲਨ ਦੌਰਾਨ ਸਰਕਾਰ ਮੰਨੀ ਹੋਈ ਸੀ, ਉਹਨਾਂ ਵਾਸਤੇ ਲਾਗੂ ਕਰਾਉਣ ਵਾਸਤੇ ਸਾਡੇ ਪ੍ਰੋਗਰਾਮ ਚੱਲ ਰਹੇ ਨੇ। ਵੱਡੇ ਪੱਧਰ ਤੇ ਲੜਾਈ ਵਿੱਢੀ ਹੋਈ ਹੈ ਜੀ ਸਾਡੀ। ਨਹੀਂ, ਸਾਡਾ ਪ੍ਰੋਗਰਾਮ ਵੱਖਰਾ ਲਿਖ ਲਿਆ ਸੀ। ਚੌਦਾਂ ਮਾਰਚ ਨੂੰ ਅਸੀਂ ਦਿੱਲੀ ਜਾਣਾ ਹੈ, ਉੱਥੇ ਸਾਰੇ ਰਾਮਲੀਲਾ ਗਰਾਊਂਡ 'ਤੇ ਜਾਵਾਂਗੇ। ਇੱਕ ਦਿਨ ਦੀ ਉੱਥੇ ਵੱਡੀ ਰੈਲੀ ਰੱਖ ਲਈ ਸੰਯੁਕਤ ਮੋਰਚੇ ਵੱਲੋਂ।
ਅੱਜ ਜਿਹੜੇ ਪੁਤਲੇ ਫੂਕੇ ਜਾਂਦੇ ਨੇ, ਮੈਂ ਗੁਰਮੀਤ ਸਿੰਘ ਭੱਟੀਵਾਲ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਜਿਹੜੇ ਪੁਤਲੇ ਫੂਕਣ ਦਾ ਫੈਸਲਾ ਹੈ, ਕੱਲ੍ਹ ਸੰਯੁਕਤ ਮੋਰਚੇ ਦੀ ਮੀਟਿੰਗ ਚੰਡੀਗੜ੍ਹ ਹੋਈ ਹੈ। ਉਹ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਹੈ ਵੀ ਜਿਹੜਾ ਬੀਜੇਪੀ ਦੀ ਸਰਕਾਰ ਨੇ ਬਾਰਡਰਾਂ ਦੇ ਉੱਤੇ ਤਸ਼ੱਦਦ ਢਾਹ ਕੇ ਸਾਡਾ ਨੌਜਵਾਨ ਜੰਗ ਮੁੰਡਾ ਬਾਈ ਤੇਈ ਸਾਲ ਦਾ ਜਿਹੜਾ ਪੁਲਿਸ ਦੀਆਂ ਗੋਲੀਆਂ ਦੇ ਨਾਲ ਸ਼ਹੀਦ ਕਰਤਾ, ਉਹਦੇ ਰੋਸ ਵਜੋਂ ਅੱਜ ਅਸੀਂ ਸਾਰੇ ਭਾਰਤ ਦੇ ਵਿੱਚ ਅਮਿਤ ਸ਼ਾਹ ਦੇ ਤੇ ਖੱਟਰ ਦੇ ਤੇ ਅਨਿਲ ਵਿਜ ਦੇ ਤਿੰਨਾਂ ਦੇ ਪੁਤਲੇ ਫੂਕ ਰਹੇ, ਜਿਨ੍ਹਾਂ ਦੇ ਇਸ਼ਾਰਿਆਂ ਦੇ ਉੱਤੇ, ਜਿਨ੍ਹਾਂ ਦੀ ਸ਼ਹਿ ਦੇ ਉੱਤੇ ਉਹ ਸਾਡੇ ਨੌਜਵਾਨ ਜਿਹੜੇ ਬਾਰਡਰਾਂ ਦੇ ਉੱਤੇ ਖੜੇ ਨੇ ਉਹਨਾਂ ਤੇ ਤਸ਼ੱਦਦ ਢਾਹਿਆ ਜਾ ਰਿਹਾ ਹੈ। ਸੈਂਕੜਿਆਂ ਦੀ ਗਿਣਤੀ 'ਚ ਟਰੈਕਟਰ ਭੰਨ ਤੇ ਤੇ ਉਹ ਸਾਡਾ ਨੌਜਵਾਨ ਬੇਟਾ, ਨੌਜਵਾਨ ਮੁੰਡਾ ਉਹ ਸਾਡੇ ਹੱਥੋਂ ਖੋਹ ਲਿਆ, ਜਿਹੜਾ ਦੋ ਭੈਣਾਂ ਦਾ ਇਕੱਲਾ ਭਰਾ ਸੀ। ਪਰ ਅਸੀਂ ਉਹਦੀ ਜ਼ੋਰਦਾਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਲੜਾਈ ਹੋਰ ਤਿੱਖੀ ਕਰਾਂਗੇ। ਇਹ ਦੱਸਾਂਗੇ ਮੋਦੀ ਸਰਕਾਰ ਨੂੰ, ਬੀਜੇਪੀ ਦੀ ਸਰਕਾਰ ਨੂੰ, ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਵਾਲੇ ਵੇਲੇ ਕਿਸੇ ਬੀਜੇਪੀ ਦੇ ਆਗੂ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਜਿਹੜੀ ਅੰਨਦਾਤੇ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕਰ ਰਹੀ ਹੈ। ਦੇਖੋ, ਸਹਾਇਤਾ ਦੇ ਨਾਲ ਜਿਹੜਾ ਉਹ ਘਾਟਾ ਉਹ ਨਹੀਂ ਪੂਰਾ ਹੁੰਦਾ। ਸਹਾਇਤਾ ਤਾਂ ਭਾਵੇਂ ਦੋ ਕਰੋੜ ਦੇ ਦੇਣ, ਭਾਵੇਂ ਦਸ ਕਰੋੜ ਦੇ ਦੇਣ, ਉਹ ਭੈਣਾਂ ਨੂੰ ਭਾਈ ਨਹੀਂ ਮਿਲਣਾ, ਉਹ ਮਾਂ ਨੂੰ ਪੁੱਤ ਨਹੀਂ ਮਿਲਣਾ। ਪਰ ਅਸੀਂ ਇਹ ਠੀਕ ਹੈ ਜੇ ਸਰਕਾਰ ਨੇ ਇਹ ਨਗੂਣੀ ਸਹਾਇਤਾ ਕਰੀ ਹੈ ਇਹ, ਪਰ ਉਹੀ ਸਰਕਾਰ ਜਿਹੜੀ ਸਹਾਇਤਾ ਕਰ ਰਹੀ ਹੈ ਉਹਦੇ ਹਾਜ਼ਰੀ ਦੇ ਵਿੱਚ ਇਹ ਸਾਰਾ ਕੁਝ ਵਾਪਰਿਆ।
ਅੱਜ ਅਸੀਂ ਇਹ ਜਿਹੜੇ ਪੁਤਲੇ ਫੂਕੇ ਨੇ, ਇਹ ਜਿਹੜਾ ਸ਼ੁਭਕਰਨ ਸਿੰਘ ਇੱਕੀ ਬਾਈ ਸਾਲ ਦਾ ਮੁੰਡਾ ਨਾ, ਬਠਿੰਡੇ ਬੱਲੋ ਪਿੰਡ ਦਾ ਮੁੰਡਾ, ਉਹਦੀ ਡੈਥ ਹੋਈ ਆ। ਹੋਰ ਵੀ ਕਿਸਾਨ ਦੀ ਇੱਕ ਦੀ ਡੈਥ ਹੋਈ ਆ। ਚਾਰ ਕਿਸਾਨਾਂ ਦੀ ਟੋਟਲ ਡੈਥ ਹੋ ਚੁੱਕੀ ਆ। ਬਾਕੀ ਪੰਜ ਛੇ ਕਿਸਾਨ ਨੇ ਜਿਹੜੇ ਵੱਧ ਇੰਜਰਡ ਨੇ, ਜ਼ਖਮੀ ਨੇ, ਤੇ ਉਹਦੇ ਵਿਰੋਧ ਵਿੱਚ ਅਸੀਂ ਅੱਜ ਇਹ ਪ੍ਰਦਰਸ਼ਨ ਕਰਿਆ। ਤੇ ਬਾਕੀ ਅੱਗੇ ਛੱਬੀ ਜਨਵਰੀ ਦਾ ਜਿਹੜਾ ਸਾਡਾ ਟਰੈਕਟਰ, ਛੱਬੀ ਫਰਵਰੀ ਦਾ ਉਹ ਟਰੈਕਟਰ ਮਾਰਚ ਹੈਗਾ ਪੂਰੇ ਆਲ ਇੰਡੀਆ ਵਿੱਚ। ਤੇ ਮੇਨ ਤਾਂ ਦੇਖੋ, ਸਾਨੂੰ ਬਹੁਤ ਸਾਲ ਹੋ ਗਏ ਸੰਘਰਸ਼ ਕਰਦੇ ਨੂੰ, ਮੇਨ ਤਾਂ ਇਹ ਕਾਰਪੋਰੇਟਸ ਦੇ, ਪੂੰਜੀਪਤੀਆਂ ਦੇ ਖਿਲਾਫ ਆ ਇਹ ਪ੍ਰਦਰਸ਼ਨ। ਜਿਹੜੇ ਕੁਛ ਜਿਵੇਂ ਆਪਣੇ ਭਾਰਤ ਦੇ ਪੂੰਜੀਪਤੀ ਨੇ, ਮੁਲਕ ਦੇ ਪੂੰਜੀਪਤੀ ਨੇ, ਇਹਨਾਂ ਦੀ ਜੁੰਡਲੀ ਇੱਕ ਆ ਗਈ। ਇਹ ਜੁੰਡਲੀ ਦੇ ਖਿਲਾਫ ਕਿਸਾਨ ਇਕੱਠੇ ਹੋਏ ਹੋਏ ਨੇ। ਇਹ ਦੇਖੋ, ਛੋਟੇ ਦੁਕਾਨਦਾਰ ਨੂੰ ਵੀ ਫੇਲ ਕਰਨਾ ਚਾਹੁੰਦੇ ਨੇ, ਇਹ ਛੋਟੇ ਕਿਸਾਨਾਂ ਨੂੰ ਵੀ ਫੇਲ ਕਰਨਾ ਚਾਹੁੰਦੇ ਨੇ। ਇਹ ਤਾਂ ਕਹਿੰਦੇ ਨੇ ਚਾਰ ਚਾਰ ਹਜ਼ਾਰ ਏਕੜ ਦੇ ਮਤਲਬ ਫਾਰਮ ਅਸੀਂ ਬਣਾਵਾਂਗੇ, ਕਿਸਾਨਾਂ ਦੀਆਂ ਜ਼ਮੀਨਾਂ ਤੇ ਅੱਖ ਆ ਗਈ। ਇਹ ਵੱਡੇ ਵੱਡੇ ਮਾਲ ਉਸਾਰੇ ਜਾ ਰਹੇ ਨੇਗੇ, ਉਹ ਤੇ ਉਹਦੇ ਕਰਕੇ ਜਿਹੜੀ ਛੋਟੀ ਦੁਕਾਨਦਾਰੀ ਹੈ ਸਾਰੀ ਇਹ ਖਤਮ ਹੋ ਗਈ। ਤੇ ਦੁਕਾਨਦਾਰਾਂ ਨੂੰ ਵੀ ਸੋਚਣਾ ਚਾਹੀਦਾ, ਛੋਟੇ ਵੀਰਾਂ ਨੂੰ। ਇਹ ਇਹ ਜਿਹੜੇ ਪੂੰਜੀਪਤੀ ਜਣੀ ਆਪਦਾ ਅਮਲਾ ਫੈਲਾ ਕਰਨਾ ਚਾਹੁੰਦੇ ਨੇ ਇਸ ਵਰਲਡ ਦੇ ਵਿੱਚ, ਦੁਨੀਆ ਦੇ ਵਿੱਚ। ਇਹਨਾਂ ਨੇ ਕਿਸਾਨ ਤੋਂ ਨਹੀਂ ਲੈਣਾ ਕੁਛ, ਮਜ਼ਦੂਰ ਤੋਂ ਨਹੀਂ ਲੈਣਾ ਕੁਛ, ਸਿਰਫ ਇਹ ਮੋਦੀ ਮੋਦੀ ਦੇ ਨਾਲ ਇਹਨਾਂ ਦੀ ਗੱਠ ਮੁਰੰਮਤ ਆ। ਮੋਦੀ ਤਾਂ ਇੱਕ ਇਹਨਾਂ ਦਾ ਮੋਹਰਾ ਹੈਗਾ, ਪਿੱਛੇ ਤਾਂ ਤਾਕਤਾਂ ਪੂੰਜੀਪਤੀਆਂ ਦੀਆਂ, ਸਰਮਾਏਦਾਰੀ ਦੀਆਂ, ਕਾਰਪੋਰੇਟਸ ਦੀਆਂ ਕੰਮ ਕਰ ਰਹੀਆਂ ਨੇ। ਇਸ ਸਰਕਾਰਾਂ ਦੇ ਪਿੱਛੇ ਤਾਕਤਾਂ, ਉਹ ਤਾਕਤਾਂ ਨੇ, ਉਹ ਤਾਕਤਾਂ ਦੇ ਖਿਲਾਫ, ਕਿਉਂਕਿ ਉਹ ਰੋਟੀ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਪਾਣੀ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਕੱਪੜੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਜਿਹੜੀਆਂ ਇਨਸਾਨ ਨੂੰ ਜ਼ਰੂਰੀ ਚੀਜ਼ਾਂ ਚਾਹੀਦੀਆਂ ਨੇ, ਉਹਨਾਂ ਨੂੰ ਉਹ ਮੁੱਠੀ 'ਚ ਲੈਣਾ ਚਾਹੁੰਦੇ ਨੇ। ਇਸ ਦੇ ਵਿਰੋਧ 'ਚ ਅਸੀਂ ਅੱਜ ਇਹ ਜਿਹੜੇ ਪ੍ਰੋਟੈਸਟ ਨੇ ਚੱਲ ਰਹੇ ਨੇ, ਅਸੀਂ ਉਹ ਕਿਸਾਨਾਂ ਦੇ ਨਾਲ ਆ ਜਿਹੜੇ ਲੜ ਰਹੇ ਨੇ ਬਾਰਡਰਾਂ ਤੇ। ਸਾਡੇ ਸੰਯੁਕਤ ਮੋਰਚੇ ਦੀ ਜਿਹੋ ਜਿਹੀ ਵੀ ਕਾਲ ਆਉਂਦੀ ਆ, ਹੁਣ ਵੀ ਨਾਲ ਆ।
ਫੇਰ ਵੀ ਨਾਲੇ ਰਹਾਂਗੇ, ਉਹ ਵੀ ਸਾਡੀ ਭਾਈ ਨੇ।
ਇਹ ਸਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ, ਜਿਨ੍ਹਾਂ ਨੇ ਕਿਹਾ ਕਿ ਸ਼ਰੇਆਮ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਜੋ ਤਸ਼ੱਦਦ ਕਿਸਾਨਾਂ ਤੇ ਅੱਜ ਹੋ ਰਿਹਾ ਉਹ ਬਹੁਤ ਹੀ ਨਿੰਦਣਯੋਗ ਆ ਅਤੇ ਉਹਨਾਂ ਵੱਡੀ ਜਾਣਕਾਰੀ ਦਿੱਤੀ ਆ। ਤੁਹਾਨੂੰ ਜਾਣਕਾਰੀ ਇਹ ਵੀ ਦੇ ਦਈਏ, ਵੱਡੀ ਜਾਣਕਾਰੀ, ਕਿ ਜਿਹੜੇ ਕਿਸਾਨ ਨੇ ਉਹ ਚੌਦਾਂ ਮਾਰਚ ਨੂੰ ਦਿੱਲੀ ਵਿਖੇ ਪਹੁੰਚਣਗੇ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਕਿ ਰਾਮਲੀਲਾ ਮੈਦਾਨ ਦੇ ਵਿੱਚ ਆਪਣਾ ਪ੍ਰਦਰਸ਼ਨ ਕਰਨ ਲਈ ਸੰਯੁਕਤ ਕਿਸਾਨ ਮੋਰਚਾ ਵੀ ਜਾਵੇਗਾ। ਚੌਦਾਂ ਮਾਰਚ ਦੀ ਉਹਨਾਂ ਨੇ ਕਾਲ ਦਿੱਤੀ ਆ ਕਿ ਜਾਵਾਂਗੇ ਅਤੇ ਉਸ ਤੋਂ ਪਹਿਲਾਂ ਟਰੈਕਟਰ ਮਾਰਚ ਕੀਤਾ ਜਾਵੇਗਾ ਸੰਯੁਕਤ ਕਿਸਾਨ ਮੋਰਚੇ ਵੱਲੋਂ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਭਾਰਤੀ ਕਿਸਾਨ ਜਥੇਬੰਦੀਆਂ, ਡੱਲੇਵਾਲ ਪ੍ਰਧਾਨ ਨੇ, ਸਰਬਣ ਸਿੰਘ ਪੰਧੇਰ ਨੇ, ਕਿ ਉਹ ਅਗਲਾ ਆਪਣਾ ਪਲਾਨ ਕੀ ਕਰਦੇ ਨੇ। ਸੋ ਅੱਜ ਪੂਰੇ ਦੇਸ਼ ਦੇ ਵਿੱਚ ਪੁਤਲੇ ਸਾੜੇ ਗਏ ਨੇ ਅਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਆ। ਆਕਾਸ਼ ਮਾਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV.